ਅਸੀਂ ਬੜੇ ਸੁਖੀ ਹਾਂ। ਇੱਥੇ ਹੀ ਬਹਿ ਜਾਓ ਭੈਣ ਜੀ ਥੱਲੇ। ਸਹੁੰ ਲੱਗੇ ਤੁਹਾਨੂੰ ਬਾਬੇ ਦੀ, ਮੈਂ ਤੁਹਾਡੇ ਕਰਕੇ ਸਾਰਿਆਂ ਕਰਕੇ ਗਾ ਰਿਹਾ, ਨਹੀਂ ਤਾਂ ਦੋ ਘੰਟੇ ਬਾਅਦ ਮੈਂ ਵੀ ਜੈਕਾਰਾ ਬੁਲਾ ਕੇ ਭੱਜ ਜਾਣਾ। ਪਰ ਮੈਂ ਕਦੇ ਘੜੀ ਨਹੀਂ ਦੇਖਦਾ ਹੁੰਦਾ, ਲੱਗੀ ਹੋਈ ਜ਼ਰੂਰ ਹੈ, ਕਈ ਵਾਰੀ ਚੱਲਦੀ ਚੱਲਦੀ ਖੜ ਜਾਂਦੀ ਹੈ। ਇੱਕ ਹੋਰ ਬੇਨਤੀ ਕਰ ਦਵਾਂ, ਤੁਹਾਡੇ ਵੀਰ ਦੁਰਗੇ ਰੰਗੀਲੇ ਨੇ ਇੱਕ ਆਪਣੀ ਕੰਪਨੀ ਖੋਲੀ ਹੈ, ਉਹ ਮੇਰੀ ਨਹੀਂ ਬਲਕਿ ਤੁਹਾਡੀ ਕੰਪਨੀ ਹੈ। ਉਹਨੂੰ ਸਬਸਕ੍ਰਾਈਬ ਕਰਨਾ ਹੈ, ਉਹਨੂੰ ਰੱਜ ਕੇ ਉਹਨਾਂ ਦੇ ਵਿੱਚ ਜੋ ਵੀ ਮੈਂ ਗਾਇਆ ਸੁਣਨਾ ਹੈ, ਸ਼ੇਅਰ ਕਰਨਾ ਹੈ ਤੇ ਸੋਹਣੇ ਸੋਹਣੇ ਲਾਇਕ ਤੇ ਕਮੈਂਟ ਵੀ ਕਰਨੇ ਹੈ। ਜਿਹੜੀ ਮੈਂ ਕਵਾਲੀ ਹੁਣ ਗਾ ਰਿਹਾ ਉਸੇ ਕੰਪਨੀ ਚ ਆਈ ਹੈ। ਅੱਜ ਸਾਈਂ ਲੋਕਾਂ ਦੇ ਦਰਬਾਰ ਤੇ ਵਿਗੜੀ ਬਣਨੀ ਹੈ, ਜਿਹਨੇ ਜਿਹਨੇ ਬਣਾਉਣੀ ਹੈ ਹੱਥ ਖੜੇ ਕਰ ਲਓ, ਜਿਹਨੇ ਨਹੀਂ ਬਣਾਉਣੀ ਉਹ ਹੱਥ ਨਾ ਖੜੇ ਕਰਿਓ। ਇੱਕ ਵਿਗੜੀ ਮੈਂ ਵੀ ਬਣਾਉਣੀ ਹੈ। ਪਹਿਲੀ ਗੱਲ ਤਾਂ ਜਿਹੜੇ ਸਾਈਆਂ ਦੇ ਲੜ ਲੱਗੇ ਉਹਨਾਂ ਦੀ ਕਦੇ ਵਿਗੜੀ ਖਰਾਬ ਹੀ ਨਹੀਂ ਹੁੰਦੀ, ਗੱਡੀ ਹਮੇਸ਼ਾ ਚੱਲਦੀ ਹੋ ਰਹਿੰਦੀ ਹੈ। ਪਰ ਜਿਹੜੇ ਕਈ ਵਾਰੀ ਮੂੰਹ ਮੋੜ ਲੈਂਦੇ ਨੇ, ਮੇਰੀ ਅਰਦਾਸ ਤੇਰੇ ਅੱਗੇ, ਤੇਰੀ ਦਰਗਾਹ ਅੱਗੇ। ਮੇਰੇ ਨਾਲ ਗਾਉਣਾ ਸਾਰਿਆਂ ਨੇ, ਅੱਜ ਵਿਗੜੀਆਂ ਬਣਨੀਆਂ।